ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ NoorBoutique_1313 ਤੋਂ। ਮੈਂ ਮਨਿੰਦਰ, ਜੋ ਕਿ ਤੁਹਾਨੂੰ ਦੱਸਿਆ ਸੀ ਕਿ ਆਪਾਂ cuff ਵਾਲੀ ਬਾਜ਼ੂ ਦੀ cutting ਤੁਹਾਨੂੰ ਦੱਸਾਂਗੇ, ਜਿਵੇਂ ਕਿ ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਹੋ। ਸੋ ਇਸ ਲਈ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਜੀ ਅੱਧਾ ਮੀਟਰ ਕੱਪੜਾ, ਕਿਉਂਕਿ ਇਸ ਲਈ ਕੱਪੜਾ ਜ਼ਿਆਦਾ ਹੋਣਾ ਜ਼ਰੂਰੀ ਹੈ ਆਪਣੇ ਕੋਲ। ਸੋ ਸਭ ਤੋਂ ਪਹਿਲਾਂ ਆਪਾਂ ਹਾਫ ਮੀਟਰ ਕੱਪੜਾ ਲਵਾਂਗੇ ਜੀ ਇਸ ਲਈ। ਤਾਂ ਇਸ ਦੇ ਵਿੱਚੋਂ ਆਪਾਂ ਪਹਿਲਾਂ ਕਸਟਮਰ ਦੀ ਬਾਜ਼ੂ ਦੀ ਲੈਂਥ ਦੇ ਅਕੋਰਡਿੰਗ ਆਪਾਂ 2 ਇੰਚ cuff ਦਾ ਜੋ ਕੀ ਆ ਮਾਈਨਸ ਕਰਨਾ ਹੈ। ਉਸ ਤੋਂ ਬਾਅਦ ਜਿਹੜੀ ਆਪਣੀ ਲੈਂਥ ਆ ਉਹਦੇ ਵਿੱਚ 1 ਇੰਚ ਪਲੱਸ ਕਰਨਾ, ਜੋ ਕਿ ਆਪਣੀਆਂ ਸੀਨਾ ਦਾ ਆਏਗਾ। ਇਸ ਵਿੱਚ ਤੁਸੀਂ ਜਿਹੜੀ ਆ ਕਿ ਡਰਾ ਕਰਨ ਦੀ ਲਾਈਨ ਵਗੈਰਾ ਉਹਨੂੰ ਅੱਛੀ ਤਰ੍ਹਾਂ ਰੱਖਿਓ ਜੀ, ਤਾਂ ਹੀ ਤੁਹਾਡੀ ਬਾਜ਼ੂ ਦੀ ਹੈ ਜਿਹੜੀ ਪ੍ਰੋਪਰ ਫਿਨਿਸ਼ਿੰਗ ਆਏਗੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜਿੰਨੇ ਕੁ ਮਾਰਜਨ ਦੇ ਵਿੱਚ ਆਪਾਂ ਚੋਣਾਂ ਪਾਉਣੀਆਂ ਚਾਹੁੰਦੇ ਹਾਂ। ਕਈ ਵਾਰੀ ਕੀ ਹੁੰਦਾ ਕਿ ਕਸਟਮਰ ਪੂਰੇ ਮੋਢੇ ਦੇ ਆਲ ਅਰਾਊਂਡ ਹੀ ਚੋਣਾਂ ਭਾਲਦਾ, ਬਟ ਆਪਾਂ ਨੂੰ ਜੋ ਡਿਜ਼ਾਈਨ ਆਇਆ ਉਸ ਦੇ ਅਕੋਰਡਿੰਗ ਆਪਾਂ ਜਸਟ ਉੱਪਰ ਹੀ ਪਾਉਣੀਆਂ ਨੇ। ਸੋ ਉਸ ਦੇ ਲਈ ਆਪਾਂ ਐਕਸਟਰਾ ਮਾਰਜਨ ਜੋ ਕੀ ਹੈ ਉੱਪਰਲੀ ਸਾਈਡ ਛੱਡਾਂਗੇ। ਉਸ ਤੋਂ ਬਾਅਦ ਜਿੱਦਾਂ ਕਿ ਆਪਾਂ ਨਾਰਮਲ ਹੀ ਬਾਜ਼ੂ ਦੀ cutting ਕਰਦੇ ਹਾਂ, ਕਾਟ ਪਾ ਕੇ 2.5 ਇੰਚ ਜਾਂ 3 ਇੰਚ ਕਸਟਮਰ ਦੇ ਅਕੋਰਡਿੰਗ, ਔਰ ਆਪਾਂ ਨੇ ਇੱਥੇ ਮੋਢਾ ਲੈਣਾ ਜਿੰਨੀ ਆਪਣੀ ਸ਼ਰਟ ਦਾ ਹੁੰਦਾ ਜੀ, ਜਿਵੇਂ ਆਪਾਂ ਨਾਰਮਲ ਸੂਟਾਂ ਦੇ ਵਿੱਚ ਲੈਂਦੇ ਹਾਂ। ਤਾਂ ਇੱਥੇ ਆਪਾਂ ਬਾਜ਼ੂ ਦੇ ਉੱਪਰਲੇ ਹਿੱਸੇ ਦੀ ਡੋਲੇ ਦੀ ਮੀਨਸ ਕਿ ਫਿਟਿੰਗ ਨਹੀਂ ਲਵਾਂਗੇ, ਔਰ ਨੀਚੇ ਤੋਂ ਵੀ ਆਪਾਂ ਮਾਰਜਨ ਬਿਲਕੁਲ ਫਿਟਿੰਗ ਦਾ ਨਹੀਂ ਲੈਣਾ, ਖੁੱਲ੍ਹਾ ਹੀ ਛੱਡਣਾ, ਕਿਉਂਕਿ ਆਪਾਂ ਨੀਚੇ ਵੀ ਚੋਣਾਂ ਪਾਉਣੀਆਂ ਨੇ। ਇਸ ਤੋਂ ਬਾਅਦ ਆਪਾਂ ਇਹਦੀ cutting ਕਰਾਂਗੇ, ਔਰ ਇਹ ਚੀਜ਼ ਦਾ ਧਿਆਨ ਰੱਖਣਾ ਕਿ ਆਪਾਂ ਜਿਹੜੀ ਇਹ cutting ਕਰਨੀ ਆ, ਇਸ ਚੀਜ਼ ਤੇ ਆਪਾਂ ਹਲਕੇ ਜਿਹੇ ਕੱਟ ਜ਼ਰੂਰ ਲਗਾਉਣੇ ਆ, ਕਿਉਂਕਿ ਜਦੋਂ ਆਪਾਂ ਸਿਲਾਈ ਕਰਾਂਗੇ ਤਾਂ ਉਸ ਦੇ ਵਿੱਚ ਆਪਾਂ ਨੂੰ ਪ੍ਰੋਬਲਮ ਨਹੀਂ ਆਏਗੀ ਔਰ ਆਪਾਂ ਨੂੰ ਪਤਾ ਰਹੇਗਾ ਕਿ ਆਪਾਂ ਕਿੱਥੇ ਚੋਣਾਂ ਪਾਉਣੀਆਂ ਨੇ ਔਰ ਕਿੱਥੇ ਆਪਣੀ ਜਿਹੜੀ ਆ ਬਾਜ਼ੂ ਦੀ ਫਿਟਿੰਗ ਆਏਗੀ। ਇਸੇ ਤਰੀਕੇ ਨਾਲ ਹੀ ਆਪਾਂ ਵੀਡੀਓ ਦੇ ਵਿੱਚ ਨਹੀਂ, ਬਟ ਤੁਸੀਂ ਸੇਮ ਇਸੇ ਤਰੀਕੇ ਨਾਲ ਹੀ ਆਪਣੀ ਲਾਈਨਿੰਗ ਬਾਜ਼ੂ ਇਹ ਉੱਪਰ ਰੱਖ ਕੇ cutting ਕਰ ਸਕਦੇ ਹੋ। ਤਾਂ ਇਸ ਤੋਂ ਬਾਅਦ ਆਪਣੇ ਕੀ ਰਹਿ ਜਾਂਦੇ ਨੇ ਜੀ? Cuff। Cuff ਜੋ ਕਿ ਆਪਾਂ ਤੁਹਾਨੂੰ ਦੱਸਿਆ ਹੋਇਆ ਕਿ ਆਪਾਂ 2 ਇੰਚ ਦੇ ਲਗਾਉਣੇ ਆ। ਬਾਕੀ ਇਹ ਕਸਟਮਰ ਦੀ ਫਿਟਿੰਗ ਦੇ ਅਕੋਰਡਿੰਗ ਆ ਕਿ ਉਹਨਾਂ ਦੀ ਬਾਜ਼ੂ ਕਿੰਨੀ ਕੁ ਫਿਟਿੰਗ ਦੀ ਆ, 6 ਆ, 5.5 ਆ ਜਾਂ ਕਿੰਨੀ ਵੀ ਆ, ਉਸ ਦੇ ਅਕੋਰਡਿੰਗ ਹੀ ਆਪਾਂ ਇਹ ਲਵਾਂਗੇ। ਤਾਂ ਆਪਾਂ ਇਹ ਚੀਜ਼ ਪੇਸਟਿੰਗ ਪੇਪਰ ਜਾਂ ਫਿਰ ਬੁਕਰਮ ਦੇ ਉੱਪਰ ਲੈ ਸਕਦੇ ਹਾਂ, ਔਰ ਉਸ ਦੇ ਹਿਸਾਬ ਨਾਲ ਹੀ ਆਪਾਂ ਪੇਸਟਿੰਗ ਜਾਂ ਆਪਣੀ ਬੁਕਰਮ ਹੈ ਜਿਹੜੀ cutting ਕਰਾਂਗੇ।
ਹਾਂਜੀ, ਇਸ ਤੋਂ ਬਾਅਦ ਆਪਣੀ ਜਿਹੜੀ ਬਾਜੂ ਦਾ ਆਪਾਂ ਪੇਸਟਿੰਗ ਪੇਪਰ ਲਿਆ ਹੋਇਆ ਜੀ, ਉਸਨੂੰ ਆਪਣੀ cuff ਦੇ ਅਕੋਰਡਿੰਗ ਜਿੰਨਾ ਵੀ ਚੌੜਾ ਆਪਾਂ cuff ਲਗਾਉਣਾ ਚਾਹੁੰਦੇ ਹਾਂ ਉਸ ਦੇ ਹਿਸਾਬ ਨਾਲ ਆਪਾਂ ਲਵਾਂਗੇ ਤੇ ਉਸਨੂੰ ਚੰਗੀ ਤਰ੍ਹਾਂ ਆਪਾਂ ਪੇਸਟ ਕਰਾਂਗੇ ਪ੍ਰੈਸ ਦੇ ਨਾਲ, ਤਾਂ ਕਿ ਆਪਣੀ ਬਾਜ਼ੂ ਦੇ cuff ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਵਲ ਨਾ ਆਵੇ। ਇਸ ਚੀਜ਼ ਦਾ ਮੇਜ਼ਰਮੈਂਟ ਆਪਾਂ ਲੈਣਾ ਜੀ ਆਪਣੇ ਕਸਟਮਰ ਦੀ ਬਾਜ਼ੂ ਦੀ ਫਿਟਿੰਗ ਦੇ ਅਕੋਰਡਿੰਗ।
ਕਿਉਂਕਿ ਜਿੰਨੀ ਕਸਟਮਰ ਦੀ ਬਾਜੂ ਦੀ ਫਿਟਿੰਗ ਹੋਏਗੀ, ਉਸ ਤੋਂ ਆਪਾਂ 3 ਇੰਚ ਐਕਸਟਰਾ ਇਹ ਕਫ ਲੈ ਸਕਦੇ ਹਾਂ, ਤਾਂ ਕਿ ਇਸ ਕਫ ਦੇ ਵਿੱਚ ਕੋਈ ਦਿੱਕਤ ਨਾ ਆਵੇ, ਕੋਈ ਪ੍ਰੋਬਲਮ ਨਾ ਆਵੇ। ਸੋ ਉਮੀਦ ਕਰਦੀ ਹਾਂ ਜੀ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇਗੀ, ਕਫ ਵਾਲੀ ਬਾਜੂ ਦੀ ਵੀਡੀਓ। ਸੋ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਕਿਉਂਕਿ ਅਗਰ ਤੁਸੀਂ ਲਾਈਕ ਕਰਦੇ ਹੋ ਤਾਂ ਹੋਰ ਤਾਂ ਕੁਛ ਨਹੀਂ, ਚਲੋ ਮਨ ਨੂੰ ਅੱਛਾ ਲੱਗਦਾ ਕਿ ਆਪਣੀ ਵੀਡੀਓ ਪਸੰਦ ਆ ਰਹੀ ਹੈ, ਤਾਂ ਆਪਣਾ ਹੋਰ ਕੋਈ ਪਰਪਸ ਨਹੀਂ ਹੈਗਾ ਵੀਡੀਓ ਪਾਉਣ ਦਾ। So thank you.